ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ-ਹੁਣੇ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਜਾਰੀ ਕਰ ਦਿੱਤਾ ਵੱਡਾ ਅਲਰਟ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਵਿਸ਼ਵ ਸਿਹਤ ਸੰਗਠਨ ਨੇ ਵੀਰਵਾਰ ਨੂੰ ਮਨੁੱਖਾਂ ਸਣੇ ਹੋਰ ਪ੍ਰਜਾਤੀਆਂ ਦੇ ਵਿੱਚ H five N one bird flu ਦੀ ਲਾਗ ਦੇ ਵੱਧ ਰਹੇ ਖਤਰੇ ਤੇ ਗੰਭੀਰਤਾ ਚਿੰਤਾ ਜ਼ਾਹਰ ਕੀਤੀ ਹੈ। ਡਬਲਿਊ ਐਚ ਓ ਦੇ ਮੁੱਖ ਵਿਗਿਆਨੀ ਜੈਰਮੀ ਫਰਾਰ ਨੇ ਜਿਨੇਵਾ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਮੈਨੂੰ ਲੱਗਦਾ ਹੈ ਕਿ ਬਰਡ ਫਲੂ ਦੇ ਵਿੱਚ ਇੱਕ ਵੱਡੀ ਚਿਤਾ ਚਿੰਤਾ ਹੈ। ਡਬਲਿਊ ਐਚ ਓ ਨੇ ਕਿਹਾ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂ ਦੇ ਵਿੱਚ ਹੋਏ ਮੌਜੂਦਾ ਬਰਡ ਫਲੂ ਦੀ ਲਪੇਟ ਦੇ ਵਿੱਚ ਹੋਣ ਵਾਲੀਆਂ ਗਾਵਾਂ ਤੇ ਬੱਕਰੀਆਂ ਦੇ ਵਿੱਚ ਆ ਰਹੀ ਸੀ, ਇਸ ਲਈ ਥਣਧਾਰੀ ਜੀਵਾਂ ਲਈ ਖਤਰਾ ਵੱਧ ਗਿਆ ਹੈ। ਜਰੇਮੀ ਫਰਾਰ ਨੇ ਕਿਹਾ ਹੈ ਕਿ ਹੁਣ ਵਿਸ਼ਵ ਵਿਆਪੀ ਜ਼ੂਨੋਟਿਕ ਜਾਨਵਰਾਂ ਨੂੰ ਮਹਾਂਮਾਰੀ ਬਣ ਗਿਆ ਹੈ। ਫਰਾਰ ਨੇ ਲੋਕਾਂ ਨੂੰ ਸਾਵਧਾਨ ਕਰਦੇ ਹੋਏ ਕਿਹਾ ਹੈ, ਇਹ ਯਕੀਨੀ ਤੌਰ ਤੇ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਇਹ ਪਹਿਲਾਂ ਬੱਤਖਾਂ ਅਤੇ ਮੁਰਗੀਆਂ ਦੇ ਵਿੱਚ ਫੈਲਦਾ ਹੈ ਅਤੇ ਫਿਰ ਤੇਜ਼ੀ ਨਾਲ ਥਣਧਾਰੀ ਜੀਵਾਂ ਨੂੰ ਸੰਕਰਮਿਤ ਕਰਦਾ ਹੈ। ਇਹ ਵਾਇਰਸ ਮਨੁੱਖਾਂ ਨੂੰ ਵੀ ਸੰਕਰਮਿਤ ਕਰਨ ਦੀ ਸਮਰੱਥਾ ਰੱਖਦਾ ਹੈ। ਇਹ ਵਾਇਰਸ ਖਤਰਨਾਕ ਹੈ ਜੋ ਇੱਕ ਮਨੁੱਖ ਤੋਂ ਦੂਜੇ ਮਨੁੱਖ ਦੇ ਵਿੱਚ ਕਰੋਨਾ ਨਾਲੋਂ ਵੀ ਤੇਜ਼ੀ ਨਾਲ ਫੈਲ ਸਕਦਾ ਹੈ। ਡਬਲਿਊ ਐਚ ਓ ਨੇ ਕਿਹਾ ਹੈ ਕਿ ਹਾਲਾਂਕਿ ਅਜੇ ਤੱਕ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਇਨਫਲੂਐਂਜ਼ਾ ਵਾਇਰਸ ਮਨੁੱਖ।